ਘੱਟੋ ਘੱਟ ਦੋ ਕੁ ਘੰਟੇ ਹੋ ਗਏ ਮੈਨੂੰ ਆਏ ਨੂੰ ਇੱਥੇ। ਪਹਿਲਾਂ ਬਸ ਬਲੈਕ ਕੌਫੀ ਪਲਾਈ ਇੱਕ ਟਿਮ ਤੋਂ, ਤੇ ਬਰੈਂਪਟਨ ਕਹਿੰਦਾ ਪੈਟੀ ਕੁਲਚਾ ਖਾਣਾ, ਬਹਾਨੇ ਨਾਲ ਬਰੈਂਪਟਨ ਲੈ ਆਇਆ। ਉਹ ਕਹਿੰਦਾ ਬੰਦ ਆ, ਫਿਰ ਫਿਰ ਉਹ ਭੁੱਖ ਮਰਨੀ ਹੋਈ ਆ ਫਿਰ ਬੰਦੇ ਦੀ। ਹੁਣ ਫਿਰ ਟਿਮ ਲੈ ਆਇਆ, ਟਿਮ ਤੇ ਡਰਾਈਵ ਥਰੂ ਤੇ ਖੜਾਇਆ। ਸੇਵਾ ਪਾਣੀ ਮਤਲਬ ਪੂਰੀ ਹੋ ਰਹੀ ਆ ਪੂਰੀ।
ਤੂੰ ਕਿਤੇ ਤੂੰ ਸੀਐਮ, ਤੂੰ ਡੀਸੀ ਆ, ਤੂੰ ਡਰੇਕ ਆ, ਹੈਂ?
ਮੈਂ ਕਿਹਾ
ਤੂੰ ਡਰੇਕ ਆ। One herb and garlic.
Pastry?
Yep. Uh, sorry, two of them.
Okay.
Black coffee medium.
That's all?
Uh, black coffee medium.
I'm sorry.
Black coffee medium.
Okay.
Um, I think that's all.
Okay, darling.
Thank
ਬਈ ਆਹ ਮੁੰਡੇ ਨੇ ਨਵੀਂ ਗੱਡੀ ਲਿੱਤੀ ਹੈ ਵੋਕਸਵੈਗਨ ਦੀ, ਮਿੱਤਰ ਜਿਹੜਾ ਲੈਣ ਆਇਆ ਆਪਾਂ ਨੂੰ। ਤੇ ਫਿਲਹਾਲ ਹੁਣ ਪਲਾਨ ਬਣਿਆ ਨਿਆਗਰਾ ਦਾ, ਨਿਆਗਰਾ ਚੱਲਦੇ ਆ। ਮੈਂ ਤਾਂ ਕਦੇ, ਚਲੋ ਮੈਨੂੰ ਤਾਂ ਪਤਾ ਨਹੀਂ ਕੋਈ ਹਿਸਾਬ ਇੱਥੇ ਦਾ, ਇਹੀ ਲੈ ਕੇ ਜਾਊਗਾ। ਕੌਫੀ ਚੱਕ ਲਈ ਜੀ, ਦੂਜਾ ਕੱਪ ਬਲੈਕ ਕੌਫੀ, ਕਿਉਂਕਿ ਸੁੱਤੇ ਹੀ ਹੈ ਨਹੀਂ, ਨੀਂਦ ਸਾਡੀ ਪੂਰੀ ਨਹੀਂ ਹੈਗੀ। ਤੇ ਕਹਿੰਦਾ ਮੈਂ ਸਨਰੂਫ ਕਰਕੇ ਆ ਗੱਡੀ ਲਈ ਆ। ਹੁਣ ਓਡੀ ਵਾਲਾ ਕਹਿੰਦਾ ਸਨਰੂਫ ਪਤਾ ਨਹੀਂ ਕਿਹੜਾ, ਚਲੋ ਵਧੀਆ ਸੋਹਣਾ ਤਾਂ ਲੱਗ ਰਿਹਾ ਵੈਸੇ, ਮੇਰੇ ਵਾਲੀ ਦਾ ਤਾਂ ਇਹ ਹੈ ਨਹੀਂਗਾ। ਉਹਨੇ ਮੈਨੂੰ ਫੀਲ ਕਰਾ ਰਿਹਾ ਕਿ ਤੂੰ ਬਰੈਂਪਟਨ ਆਇਆ, ਤੂੰ ਤੇਰੇ ਕੋਲ ਕਿਹੜਾ ਮਾਡਲ, ਮੇਰੇ ਕੋਲ ਕਿਹੜਾ ਮਾਡਲ, ਇਹ ਫੀਲ ਕਰਾ ਰਿਹਾ।
No.
ਜੀ ਜਗ੍ਹਾ 'ਤੇ ਲੈ ਕੇ ਆਇਆ ਹੁਣ ਮੈਨੂੰ ਇਹ ਖਾਣ ਪੀਣ ਨੂੰ, ਤਰਸ ਖਾ ਕੇ ਕਹਿੰਦਾ ਚੱਲ ਕੁਛ ਤਾਂ ਖਿਲਾਵਾਂ ਤੈਨੂੰ ਮੈਂ। ਇਹਨੂੰ ਇਹ ਆ ਵੀ ਵੀਡੀਓ ਨਾ ਬਣਾ ਦੇਵੇ ਕਿਤੇ। ਦੇਖੋ ਕਿਆ ਹੈ, Village of India since nineteen ninety nine. ਸਾਢੇ ਦਸ ਹੋ ਗਏ, ਸੱਤ ਵਜੇ ਦਾ ਆਇਆ ਪਿਆ ਮੈਂ। ਆ ਆ ਨਸੀਬ ਹੋਇਆ ਹਲੇ ਵੀ ਤਿੰਨ ਚਾਰ ਘੰਟਿਆਂ ਬਾਅਦ। ਪਾਣੀ ਪਾਣੀ ਪੀ ਰਿਹਾ ਬਸ, ਦੋ ਬਲੈਕ ਕੌਫੀਆਂ ਪਿਲਾਤੀਆਂ ਨੇ ਤੇ ਪਾਣੀ। ਆਪ ਤਾਂ ਇਹ ਖਾ ਪੀ ਕੇ ਆਇਆ ਕਰੋ, ਰੱਜ ਕੇ ਆਇਆ ਇਹ।
ਮੈਂ ਪਹਿਲਾਂ ਵੀ ਤੈਨੂੰ ਕਿਹਾ ਤੂੰ ਡਰੇਕ ਆ।
ਸੇਵਾ ਪਾਣੀ ਵੇਖ ਲਓ, ਇਹ ਹੋ ਰਹੀ ਇੱਧਰੋਂ। ਪਰ ਦੇਖੋ ਹੁਣ ਕੁਲਚੇ ਖਿਲਾਉਣ ਲੈ ਕੇ ਆਇਆ ਹੈਗਾ, ਦੇ ਦੇ ਖਾ ਕੇ। ਨਵੀਂ ਆਈਟਮ ਲੈ ਕੇ ਆਏ ਆ। ਮੈਂ ਕਿਹਾ ਡਰਾਈਵ ਥੋੜੀ ਲੰਬੀ ਆ, ਚੌਂਤੀ ਪੈਂਤੀ ਘੰਟਿਆਂ ਦੀ, ਤੇ ਮਾਊਂਟ ਚਾਹੀਦਾ ਸੀਗਾ ਜਿਹੜਾ ਡੈਸ਼ਬੋਰਡ ਤੇ ਜਾਂ ਸ਼ੀਸ਼ੇ ਤੇ ਲੱਗ ਜਾਵੇ, ਤੇ ਹੱਥ 'ਚ ਫੋਨ ਫੜਿਆ ਨਹੀਂ ਜਾਂਦਾ। ਇਹ ਹੁਣ ਅਸੀਂ ਲਾਉਂਦੇ ਆ ਤੇ ਦੇਖਦੇ ਆ। ਬੈਸਟ ਬਾਏ ਤੋਂ ਲੈ ਕੇ ਆਏ ਆ, ਵੀਹ ਡਾਲਰ ਲਾਏ ਨੇ, ਵੀਹ ਡਾਲਰ। ਮਾਊਂਟ ਆਪਾਂ ਲੈ ਲਿਆ ਜੀ, ਤੇ ਹੁਣ ਅਸੀਂ ਚੱਲੇ ਆ ਹੈਮਿਲਟਨ ਨੂੰ ਇੱਥੋਂ। ਕਹਿੰਦਾ ਨਿਆਗਰਾ ਫਾਲ ਦੇਖ ਕੇ ਆਉਣਾ, ਛਾਲ ਮਾਰਨੀ ਉਹ 'ਚ। ਮੈਂ ਕੋਈ ਨਹੀਂ, ਜਾ ਵੜਦੇ ਆ। ਕੁਲਚੇ ਨੇ ਖਿਲਾਤੇ ਆ ਮੈਨੂੰ, ਸੇਵਾ ਇਹਨੂੰ ਪੂਰੀ ਕੀਤੀ ਆ, ਇਦਾਂ ਦੀ ਨਹੀਂ ਗੱਲ। ਇਹ ਮੈਂ ਵੀ ਬੜੀ ਕੀਤੀ ਸੀ ਇਹਦੀ ਸੇਵਾ।
ਹੱਸਦਾ ਇਹ ਸੱਚੀ ਕੀਤੀ ਸੀ ਮੈਂ ਵੀ, ਮਜ਼ਾਕ ਨਹੀਂ। ਇਹ ਤਾਂ ਹਲੇ ਚਲੋ ਮੈਂ ਤਾਂ ਆਇਆ ਇੱਕ ਦਿਨ ਲਈ ਹੈ, ਇਹਦੀ ਕਿਸਮਤ ਚੰਗੀ ਹੈ, ਮੈਂ ਇੱਕ ਦਿਨ ਲਈ ਆਇਆ, ਮੇਰੇ ਕੋਲ ਟਾਈਮ ਹੀ ਇੱਕ ਦਿਨ ਲਈ ਸੀ। ਤੇ ਹੁਣ ਅਸੀਂ ਸ਼ੀਸ਼ੇ ਤੇ ਲਾਇਆ, ਪੂਰੀ ਵੀਡੀਓ ਐਨ ਸਹੀ, ਗੱਲਬਾਤ ਪੂਰੀ ਸਹੀ ਹੈ। ਤੇ ਬਾਕੀ ਜਾ ਕੇ ਦੇਖਦੇ ਆ ਉੱਥੇ ਕੀ ਮਾਹੌਲ ਬਣਦਾ। ਹੋਰ ਦੋ ਮਿੱਤਰ ਉਹ ਹਲੇ ਆ ਰਹੇ ਨੇ ਕਿੰਗਸਟਨ ਤੋਂ, ਉਹਨਾਂ ਨੇ ਸ਼ਾਮ ਤੱਕ ਪੁੱਜਣਾ ਤੇ ਉਹਨਾਂ ਨੂੰ ਸ਼ਾਮ ਨੂੰ ਮਿਲਾਂਗੇ। ਤੇ ਰੋਟੀ ਪਾਣੀ ਪੂਰਾ ਡਨ ਆ, ਹੁਣ ਆਪਾਂ ਜਾ ਕੇ ਘੁੰਮਦੇ ਫਿਰਦੇ ਆ। ਇੱਕ ਟੀ-ਸ਼ਰਟ ਲੈਣੀ ਆ, ਮਾਊਂਟ ਲੈ ਲਿਆ ਆ ਤੇ ਬੂਟ ਲੈਣੇ ਆ, ਉੱਥੇ ਜਾ ਕੇ ਕਰਦੇ ਆ ਸ਼ੋਪਿੰਗ। ਕਹਿੰਦਾ ਉੱਥੇ ਆਊਟਲੈਟ ਹੈਗਾ ਕੋਈ, ਵੇਖਦੇ ਆ ਜਾ ਕੇ ਕਿਵੇਂ ਦਾ ਉੱਥੇ ਮਾਹੌਲ। ਮਿਲਦੇ ਤੁਹਾਨੂੰ ਉੱਥੇ ਜਾ ਕੇ। ਲਓ ਜੀ, ਟੀ-ਸ਼ਰਟ ਲੈਣ ਆ ਗਏ ਆ ਅਸੀਂ। ਇਹਦੇ ਬਾਅਦ ਦੇਖਦੇ ਆ ਨਿਆਗਰਾ ਫਾਲ। ਇਹ ਹੈਗਾ ਉਸ ਤੋਂ ਪਹਿਲਾਂ ਆਊਟਲੈਟ ਕਲੈਕਸ਼ਨ ਐਟ ਨਿਆਗਰਾ, ਬਾਬਾ ਹੀ ਵੱਡਾ ਆਊਟਲੈਟ ਹੈ। ਦੇਖਦੇ ਆ ਅੰਦਰ ਜਾ ਕੇ। ਪੋਲੋ ਦਾ ਹੈਗਾ ਆਊਟਲੈਟ ਤੇ ਉਹ ਪਤਾ ਨਹੀਂ ਕੀ ਚੀਜ਼ ਆ। ਆ ਕੂੜਾ ਕਰਕਟ ਚੱਕਣ ਲੱਗਿਆ ਵਾ। ਬਿਜ਼ੀ ਯਾਰ, ਹਾਈਵੇ ਪੂਰਾ ਬਿਜ਼ੀ ਹੈ ਇਹ ਤਾਂ। ਤੇ ਕਾਫੀ ਹਮਿਲਟਨ ਹੋ ਗਿਆ, ਓਕਵਿਲੇ ਹੋ ਗਿਆ, ਕਾਫੀ ਸ਼ਹਿਰ ਲੰਘ ਕੇ ਫਿਰ ਐਂਡ ਚ ਆਉਂਦਾ। ਇਹਦੇ ਬਾਅਦ ਯੂ ਐਸ ਏ the border ਆ ਜਾਂਦਾ, ਬਫਲੋ ਸ਼ਹਿਰ ਆ ਜਾਂਦਾ ਯੂ ਐਸ ਏ ਦਾ। ਤੇ ਸੋਹਣਾ ਏਰੀਆ, ਜੰਗਲ ਜੁੰਗਲ ਜਿਹਾ ਕਾਫੀ, ਮਤਲਬ ਹਰਿਆਲੀ ਜਿਹੀ ਵਾਲਾ, ਵਧੀਆ ਆ। ਹੁਣ ਬਾਕੀ ਦੇਖਦੇ ਆ ਅੰਦਰ ਜਾ ਕੇ, ਲੈਨੇ ਆ ਕੋਈ ਟੀ-ਸ਼ਰਟ ਇੱਕ ਅੱਧੀ ਤੇ ਵੇਖਦੇ ਆ ਕੀ ਬਣਦਾ। ਨਾਲ ਲੈ ਕੇ ਆਏ ਖਾਣਾ ਪੀਣਾ, ਲੰਚ। ਖਾਸਾ ਹੀ ਵੱਡਾ ਯਾਰ ਅੰਦਰੋਂ ਤਾਂ ਐ ਸਿਸਟਮ ਜਿਹਾ ਖੁੱਲਾ ਜਿਹਾ ਅੰਦਰ, ਤੇ ਫਿਰ ਅਲੱਗ-ਅਲੱਗ ਆਊਟਲੈਟਸ ਨੇ। ਤੇ ਰਾਤ ਨੂੰ ਪੂਰਾ ਮਾਹੌਲ ਬਣਦਾ ਹੋਣਾ ਇੱਥੇ ਤਾਂ, ਲਾਈਟਾਂ ਲੂਟਾਂ ਲੱਗੀਆਂ ਉੱਤੇ। ਇਹ ਮਲਟੀਵਿਟਾਮਿਨ ਖਾ ਕੇ ਹਟਿਆ ਹੁਣੇ, ਪਤਾ ਨਹੀਂ ਚਾਰ ਗੋਲੀਆਂ ਕਿਹੜੀਆਂ ਕੈਮ ਹੋਇਆ ਪਿਆ ਮਲਟੀਵਿਟਾਮਿਨ ਖਾ ਕੇ।
ਲੂਜ਼ ਮੋਸ਼ਨ ਦੀਆਂ ਸੀ।
ਵਧੀਆ ਲੱਗ ਜਿਹਾ ਮਾਹੌਲ ਵੀ, ਆਊਟਲੈਟ ਵੀ ਹੈਗੇ ਨੇ ਤੇ ਅੰਦਰ ਵੀ ਘੁੰਮਣ ਨੂੰ ਹੈਗਾ। ਕੁੱਤਾ
ਹੁਣ ਤਾਂ
ਲੈਣੀ ਤੇ ਯਾਰ ਸ਼ਰਟ ਆਏ ਆ, ਪਰ ਥੋੜੀ ਜਿਹੀ ਬਜਟ ਤੋਂ ਬਾਹਰ ਜੀਆਂ ਦਿਖ ਰਹੀਆਂ।
ਥੋੜੀਆਂ ਬਹੁਤ ਜ਼ਿਆਦਾ ਥੋੜੀ ਨਾ ਕਹਿ
ਆਫ ਲਾ ਕੇ ਵੀ ਨਾ, ਕਿੰਨੇ ਦੀ ਆ ਆਫ ਲਾ ਕੇ? ਇੱਕ ਸੌ ਚਾਲੀ ਡਾਲਰ। ਕਿੰਨਾ ਹੋ ਗਿਆ ਇੰਡੀਆ ਦਾ? ਸੱਤ ਕੁ ਹਜ਼ਾਰ।
ਤੇ ਕਿੰਨੇ ਹੈ, ਕਿੰਨੇ ਆ? ਇੱਕ ਸੌ ਚਾਲੀ ਡਾਲਰ ਦੀ ਆ। ਆਫ ਕਿੰਨਾ ਹੈ? ਵੀਹ ਪਰਸੈਂਟ।
ਫਿਰ ਵੀ ਸੱਤ ਕੁ ਹਜ਼ਾਰ ਦੀ।
ਇੱਕ ਸੌ ਵੀਹ ਦੀ ਪੈਣੀ ਆ।
ਗਲਤ ਲੱਗਿਆ ਹਿਸਾਬ ਜਿਹਾ ਥੋੜ੍ਹਾ ਜਿਹਾ, ਮੈਨੂੰ ਲੱਗਦਾ ਕਿਤੋਂ ਹੋਰ ਲੈਣੀ ਪੈਣੀ ਹੈ।
ਇਹ ਕੀ ਹੈ ਯਾਰ? ਜ਼ਾਰਾ ਜ਼ਰਾ ਹੈ ਨਹੀਂ, ਜ਼ਾਰਾ ਹੈ ਨਹੀਂ, ਜ਼ਾਰਾ ਹੈ ਸਾਰਾ ਸਸਤਾ।
ਜ਼ਰਾ ਸਸਤਾ ਨਾ, ਸਸਤਾ ਨਾ। ਅੱਛਾ,
ਪੋਲੋ ਦੂਸਰਾ ਹੈ।
ਫੁੱਲ ਪੂਰਾ ਲਗਜ਼ਰੀ ਬ੍ਰਾਂਡ ਆ ਜਾਂਦਾ ਨਾ ਇੱਕ ਤਰ੍ਹਾਂ, ਪ੍ਰੀਮੀਅਮ ਜਿਹਾ ਆ ਜਾਂਦਾ।
ਹਾਂ ਹਾਂ ਆ ਕਿੰਨੇ ਦੀ ਹੈ? ਨੌ ਸੌ ਡਾਲਰ। ਹਾਂ, ਇੰਡੀਆ ਭਾਜੀ, ਇੰਡੀਆ 'ਚ ਮੈਂ ਅੱਠ ਸੌ ਦੀ ਮੰਗਾ ਲਵਾਂ ਰੁਪਏ ਦੀ ਨਾਲੇ।
ਨੌ ਸੌ ਦੀ ਲੈਦਰ ਦੀ ਆ ਪਿਓ। ਉਹ ਚੱਲ, ਉਹ ਇੰਡੀਆ ਬ్రో, ਇੰਡੀਆ।
ਇੰਡੀਆ ਭਾਰਤ, ਮੇਰਾ ਭਾਰਤ।
ਇਹ ਇਹ ਨਾਇਗਰਾ ਤੂੰ ਯੂ ਐਸ ਏ ਦੇ ਬਾਰਡਰ ਤੇ ਖੜਾ।
ਬੂਟ ਦੇਖੋ ਯਾਰ, ਬੂਟ ਘੈਂਟ ਨੇ ਪੋਲੋ ਦੇ। ਅਸੀਂ ਸ਼ੋਪਿੰਗ ਤਾਂ ਵੈਸੇ ਕਰ ਲਈ ਹੈ, ਦੋ ਕੁ ਟੀ-ਸ਼ਰਟਾਂ ਲਈਆਂ, ਦੋ ਕੁ ਪੈਂਟਾਂ, ਉਸ ਗੱਡੀ 'ਚ ਰੱਖਿਆ ਹੈ ਸਮਾਨ।
ਗੱਡੀ 'ਚ ਰੱਖਿਆ, ਗੱਡੀ ਭਰ ਗਈ ਤਾਂ ਕਰਕੇ ਆਪਾਂ।
ਕੁਛ ਨਹੀਂ ਕੀਤਾ, ਕੁਛ ਨਹੀਂ ਲਿਆ ਸੀ ਹਜੇ, ਆਹੀ ਜੋ ਆਇਆ ਸੀ ਉਹੀ ਪਾ ਕੇ ਘੁੰਮ ਰਹੇ ਅੰਦਰ ਇਹ, ਕੋਈ ਪੋਲੋ ਨਹੀਂ ਲਿਆ। ਉਹ ਯਾਰ ਅਸੀਂ ਉਹ ਹੋਰ ਵੀ ਜ਼ਾਰਾ ਵੀ ਹੋਣਾ ਫਿਰ ਉਰੇ, ਗੈਸ ਵੀ ਹੈਗਾ। ਨਹੀਂ, ਉਹ ਜ਼ਿਆਦਾ ਵਧੀਆ ਬ੍ਰਾਂਡ ਹੈ ਇਹਨਾਂ ਨਾਲੋਂ। ਥੋੜ੍ਹਾ ਜਿਹਾ ਹਾਈ ਤੇ ਚੱਲਦੇ ਆ, ਤਾਂ ਥੋੜ੍ਹਾ ਲੋ ਆ ਸਾਡੇ ਲਈ।
ਮੈਂ ਕਹਿੰਦਾ ਸ਼ੀਨ ਤੋਂ ਮੰਗਾ, ਸ਼ੀਨ ਤੋਂ ਮੰਗਾਣੀ।
ਇਹ ਕੀਤੀ ਨਾ ਇਹਨੇ ਅਸਲੀ ਗੱਲ, ਹੁਣ ਦਿਲ ਦੀ ਗੱਲ ਤਾਂ ਇਹਨੇ ਹੁਣ ਕੀਤੀ।
ਗੱਲ ਦਿਲ ਦੀ ਕਰ ਸੱਜਣਾ।
ਪਰ ਆਹ ਸਾਡੇ ਬਜਟ ਵਾਲੀ ਚੀਜ਼ ਹੁਣ ਆਈ ਹੈ ਪ੍ਰਾਈਜ਼। ਉਸ ਤੋਂ ਬਾਅਦ ਟੀ-ਸ਼ਰਟਾਂ ਤਾਂ ਲੈ ਲਈਆਂ, ਝੁੰ- ਝੰਡੇ ਝੂਲ ਲਏ ਸਾਡੇ।
ਯਾਰ ਮੇਰੇ ਤੋਂ ਟੀ-ਸ਼ਰਟਾਂ ਪਈਆਂ ਬਹੁਤ ਆ।
ਹਾਂ, ਤੂੰ ਤੂੰ ਤਾਂ ਲੈ ਲੈਣੀ ਸੀ, ਮੈਂ ਆਪਣੀ ਗੱਲ ਕਰ ਰਿਹਾ bro. Freshly brewed pure mango smoothie ਲਈ ਹੈ ਜੀ ਅਸੀਂ। ਕਿਹਾ ਸੀ ਉਹਨੂੰ ਵਿੱਚ ਪ੍ਰੋਟੀਨ ਸਕੂਪ ਪਾ ਦੇ, ਮੈਨੂੰ ਦਿਸ ਤਾਂ ਨਹੀਂ ਰਿਹਾ ਕਿਤੇ, ਬਟ ਫਿਰ ਵੀ ਫਿਰ ਅਸੀਂ ਤਲਾਸ਼ ਜਾਰੀ ਕਰਤੀ ਹੈ ਆਪਣੀ ਟੀ-ਸ਼ਰਟ ਦੀ। ਦੇਖੋ ਜੇ ਕਿਤੇ ਮਿਲਦੀ ਹੈ, ਹੋਪਫੁਲੀ ਮਿਲ ਜਾਵੇ। ਹੋ ਬਈ, ਫਾਈਨਲੀ ਲੈ ਲਈ ਜੀ ਟੀ-ਸ਼ਰਟ ਘੁੰਮ ਫਿਰ ਕੇ। ਇਹਨੇ ਵੀ ਖਰੀਦ ਲਈ, ਇਹਨੇ ਗਿਫਟ ਲੈ ਕੇ ਦਿੱਤਾ ਮੈਨੂੰ ਇੱਥੇ ONTARIO ਆਏ ਦਾ welcome, but colour different ਲਿਆ ਯਾਰ ਅਸੀਂ। ਮੈਨੂੰ ਇਹਨੇ ਆਹ ਲੈ ਕੇ ਦਿੱਤਾ, ਆਪ ਇਹਨੇ ਆਪਣੇ ਪੁੱਤ ਨੇ ਬਲੂ ਲਿਆ। ਹੁਣ ਮੈਨੂੰ ਨਹੀਂ ਪਤਾ ਇਹ, ਤੁਸੀਂ ਦੱਸਿਓ ਕਿਵੇਂ ਦਾ ਲੱਗਦਾ। ਤੇ
ਇਹ ਨਾ ਬੈਂਡ ਬਾਜੇ ਵਾਲੇ ਲੱਗਣਾ ਸੀ ਜੇ ਸੇਮ ਪਾ ਲੈਂਦੇ। ਸਸਤਾ ਹੀ ਲੱਗਾ ਹੈ।
ਕਿੰਨੇ ਦਾ ਹੈ?
ਸਸਤਾ ਹੀ ਆ, ਪਿਆਰ ਆ ਹਨਾ।
ਪੰਜਾਹ ਦਾ ਹੀ ਹੈ ਬਸ। ਫਿਰ ਲੈ ਹੁਣ ਦੇਖੀ, ਇਹ ਐਸ ਕੇ ਪੱਕਾ ਲਊਗਾ ਇਹ ਬੰਦਾ, ਇਹ ਬੰਦਾ ਪੱਕਾ ਲਊਗਾ। ਦੇਖੋ ਸਾਡੇ ਮੋਹਰੇ ਹੁਣ
How much is that? It's like fifty?
Yeah, fifty with extra fifty percent discount, so it goes goes for twenty-five.
ਪੱਚੀ। Oh,
Oh, okay.
he will get it done.
<laughs> Okay, okay,
ਤੂੰ ਦੇਖ ਬ్రో,
that's good.
ਦੇਖਿਆ, ਤੁਹਾਨੂੰ ਕਿਹਾ ਸੀ ਨਾ ਇਸ ਨੇ ਲੈ ਲੈਣਾ। ਇਹ ਪੰਜਾਹ ਤਾਂ ਛੋਟੀ ਮੋਟੀ ਚੀਜ਼ ਹੈ ਇਹਦੇ ਲਈ ਪੰਜਾਹ ਡਾਲਰ। ਤੁਸੀਂ ਕਹਿੰਦੇ ਕੈਨੇਡਾ 'ਚ ਕੰਮ ਹੈ ਨਹੀਂ, ਕੰਮ ਹੈ ਨਹੀਂ। ਇੱਧਰ ਦੇਖੋ ਤਾਂ ਕੰਮ, ਕੌਣ ਕਹਿੰਦਾ ਕੰਮ ਹੈ ਨਹੀਂ? ਹੈ ਰੋਹਿਤ, ਕੌਣ ਕਹਿੰਦਾ ਕੰਮ ਹੈ ਨਹੀਂ?
ਆਪਾਂ ਸਟੂਡੈਂਟ ਨਹੀਂ ਹੈਗੇ ਬਾਬੇ, ਜੋ ਸਟੂਡੈਂਟ ਹੁੰਦੇ ਤਾਂ ਸੱਤ ਵੀ ਨਹੀਂ ਹੁੰਦਾ ਸੀਗਾ।
ਇੱਕ ਹੋਰ ਚੀਜ਼ ਲੈਂਦੇ ਹੋਏ ਕੀ ਲੈ ਕੇ ਆਇਆ ਰੋਹਿਤ ਫਿਰ?
Gym bag, gym bag,
gym gym ਲੱਗ ਗਿਆ ਮੁੰਡਾ, ਕਹਿੰਦਾ ਜਿਮ ਵਾਲਾ ਬੈਗ ਲੈ ਕੇ ਆਇਆ, ਕਹਿੰਦਾ ਮੈਂ ਸਮਾਨ ਪਾ ਕੇ ਲੈ ਕੇ ਜਾਣਾ।
gym bag.
ਹੁਣ ਜੇਬ 'ਚ ਹੀ ਲੈ ਕੇ ਆਇਆ ਸੀ ਗੋਲੀਆਂ ਚਾਰ ਮਲਟੀਵਿਟਾਮਿਨ ਦੀਆਂ, ਹੁਣ ਤਾਂ ਫਿਰ ਇਹਨੇ ਬੈਗ ਹੀ ਖਰੀਦ ਲਿਆ। ਨਹੀਂ ਨਹੀਂ, ਸੀਰੀਅਸ ਹੈ ਹੁਣ ਮੁੰਡਾ, ਬੈਗ ਖਰੀਦ ਲਿਆ ਹੁਣ। ਐਵੇਂ ਨਾ ਤੁਸੀਂ ਕਹੋ ਸ਼ੋਪਿੰਗ ਨਹੀਂ ਕਰਦੇ ਕਿ ਐਵੇਂ ਘੁੰਮੀ ਜਾਂਦੇ।
ਪਹਿਲਾਂ ਮੈਂ ਪਹਿਲਾਂ ਮੈਂ ਜਿਮ ਨਹੀਂ ਜਾਣਾ ਸੀਗਾ, ਮੈਂ ਬੈਗ ਲੈ ਕੇ ਤਾਂ ਜਿਮ ਜਾਣਾ।
ਹੂੰ ਹਾਂ, ਇਹੀ ਮੋਟੀਵੇਸ਼ਨ ਹੁੰਦੀ ਹੈ। ਹੁਣ ਬੈਗ ਲੈ ਲਿਆ, ਹੁਣੇ ਜਿਮ ਜਾਊਗਾ, ਇਹਨੂੰ ਬੈਗ ਨੇ ਖਾਈ ਜਾਣਾ, ਦੇਖਿਓ ਬੈਠੇ ਬੈਠੇ ਨੇ।
ਕੀ ਤੀਹ ਡਾਲਰ ਲਾਤੇ ਸਾਲੇ।
ਓਏ ਕਿੱਥੇ ਤੀ ਪੰਜਾਹ, ਸੌਰੀ ਪੰਜਾਹ।
ਉਹ ਸੌਰੀ, ਪੰਜਾਹ ਪੰਜਾਹ ਪੰਜਾਹ।
ਹੁਣ ਦੁਬਾਰਾ ਅਸੀਂ ਉਹੀ ਸ਼ੋਰੂਮ 'ਚ ਆ ਗਏ ਹਾਂ ਜਿੱਥੋਂ ਸ਼ੁਰੂ ਕੀਤਾ ਸੀ। ਇੱਥੇ ਵਧੀਆ ਪ੍ਰਾਈਸ ਸੀਗਾ ਬੂਟਾਂ ਦਾ, ਪੰਜਾਹ ਪਰਸੈਂਟ ਆਫ, ਜਿਹਦਾ ਇੱਕ ਸੱਤਰ ਕੁ ਡਾਲਰ ਦੇ ਬੂਟ ਤੇ ਦੂਜੇ ਲੋਗੇ ਨਾਲ ਪੰਜਾਹ ਕੁ ਪਰਸੈਂਟ ਆਫ ਚੱਲ ਰਿਹਾ। ਵੈਨਜ਼ ਕਰਕੇ ਕੰਪਨੀ ਹੈ, ਪਰ ਵਧੀਆ ਬ੍ਰਾਂਡ ਹੈ ਜੋ ਵੀ, ਮਤਲਬ ਕਾਫੀ ਉਹ ਨੇ, ਵੈਰਾਈਟੀ ਕਾਫੀ ਹੈ। ਹੁਣ ਇੱਥੇ ਦੇਖਣ ਆਏ ਆ ਕੋਈ ਚੀਜ਼ ਇੱਕ ਅੱਧੀ ਜੇ ਪਸੰਦ ਹੁੰਦੀ, ਇਹਦੇ ਵਾਸਤੇ ਤਾਂ ਨਾਇਗਰਾ ਚੱਲਦੇ ਆ, ਵਾਹਵਾ ਹੀ ਘੁੰਮ ਲਿਆ ਹੁਣ। ਤੇ ਨਾਇਗਰਾ ਜਾ ਕੇ ਫਿਰ ਦੋ ਤੋਂ ਢਾਈ ਘੰਟੇ ਵਾਪਸ ਵੀ ਲੱਗਣੇ ਟੋਰਾਂਟੋ ਜਾਣ ਨੂੰ, ਫਿਰ ਉੱਥੇ ਹੋਰ ਮਿੱਤਰਾਂ ਨੂੰ ਵੀ ਮਿਲਾਂਗੇ।
ਪਰ ਅੱਜ ਦਾ ਹੀ ਦਿਨ ਹੈ, ਕੱਲ੍ਹ ਨੂੰ ਸਵੇਰੇ ਫਿਰ ਵਾਪਸ ਨਿਕਲਣਾ ਅਸੀਂ ਆਪਣੇ ਟਾਊਨ ਨੂੰ, ਤੇ ਪੈਂਤੀ ਤੋਂ ਛੱਤੀ ਘੰਟੇ ਦਾ ਸਫ਼ਰ ਹੈ। ਉਹ ਤੁਹਾਨੂੰ ਸਾਰਾ ਦਿਖਾਵਾਂਗੇ ਕਿਵੇਂ ਦਾ ਰਹਿੰਦਾ। ਇੱਥੇ ਤਾਂ ਵਧੀਆ ਚੱਲ ਰਿਹਾ ਫਿਲਹਾਲ ਤਾਂ, ਟ੍ਰਿਪ ਤਾਂ ਬਹੁਤ ਵਧੀਆ ਚੱਲ ਰਿਹਾ। ਹੁਣ ਕਹਿੰਦਾ ਅਸੀਂ ਸਮਾਨ ਸਮੂਨ ਨਹੀਂ ਲੈ ਸਕਦੇ। ਅਸੀਂ ਇੱਕ ਹੋਰ ਸਟੋਰ 'ਚ ਜਾ ਕੇ ਆਏ ਆ। ਕਿਹੜੇ ਹੈ ਦਿਖਾ ਤਾਂ। ਇਹ ਸਮਾਨ ਲਿਆ ਹੈ, ਸ਼ੋਪਿੰਗ ਕਰ ਲਈ ਸੀ। ਹੋਰ ਇੱਕ ਹੋਰ ਚੀਜ਼ ਲੈ ਲਈ ਉਹਨੇ, ਉਹਦੇ ਹੱਥ 'ਚ। ਤੁਹਾਨੂੰ ਦੱਸਿਆ ਇੱਕੋ ਪੈਸਾ ਬੜਾ, ਇਹ ਕਰਦਾ ਨਹੀਂ, ਇਹ ਜਾਣ ਕੇ ਨਹੀਂ ਖਰਚਦਾ, ਇਹ ਖਰਚਾਉਣੇ ਪੈਂਦੇ ਇਹਨੂੰ। ਅਮਰੀਕਨ ਐਕਸਪ੍ਰੈਸ ਦਾ ਕਾਰਡ ਇਹਦਾ ਖਰਚਾਉਣਾ ਪੈਂਦਾ। ਹੁਣ ਇਸ ਤੋਂ ਪਹਿਲਾਂ ਹੋਰ ਖਾਲੀ ਹੋ ਜਾਈਏ, ਇੱਥੋਂ ਨਿਕਲਣਾ ਚੰਗਾ, ਇੱਥੋਂ ਨਿਕਲਣਾ ਚੰਗਾ।
ਇੱਥੋਂ ਨਿਕਲਦੀ ਹੈ ਨਾ।
ਤੇ ਅਸੀਂ ਤੁਹਾਨੂੰ ਫਿਰ
ਹਾਲੇ ਉੱਥੇ ਹਾਲੇ ਉੱਥੇ ਖਾਲੀ ਹੋਣਾ ਆ।
ਉਹ ਸੋਸ਼ਲ ਦਾ ਨਾਇਗਰਾ ਜਾਣਾ, ਫੋਲ ਉੱਥੇ ਦੇਖਣ, ਬਾਕੀ ਉੱਥੇ ਜਾ ਕੇ ਦੇਖਦੇ ਹਾਂ ਕਿਵੇਂ ਦਾ ਮਾਹੌਲ ਆ। ਧੁੱਪ ਪੂਰੀ ਚੜੀ ਹੋ, ਪਰ ਗਰਮੀ ਇੰਨੀ ਹੈ ਨਹੀਂਗੀ। ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਅਸੀਂ ਟੀ-ਸ਼ਰਟਾਂ ਹੀ ਲੈ ਲਈਆਂ ਆ, ਤੇ ਹੁਣ ਦੇਖੋ ਹੁਣ ਚੱਲਦੇ ਆ ਨਿਆਗਰਾ ਫਾਲ ਦੇਖਣ। ਬੜਾ ਹੋ ਗਿਆ ਖਰਚਾ, ਬੜਾ ਵੀ ਨਹੀਂ ਹੋਇਆ, ਜੇ ਨਾਲ ਭਰਾ ਹੋਵੇ ਇਦਾਂ ਦੇ ਤਾਂ ਖਰਚਾ ਨਹੀਂ ਹੁੰਦਾ ਇੰਨਾ। ਮਜ਼ਾਕ ਦੀ ਗੱਲ ਨਹੀਂ, ਸੱਚੀ ਕਹਿ ਰਹੇ, ਇਹ ਪਤਾ ਨਹੀਂ ਕਿਉਂ ਹੱਸ ਪੈਂਦਾ। ਤੇ ਵਧੀਆ ਰਿਹਾ ਯਾਰ, ਜਿੱਦਾਂ ਵੀ ਬੰਦਾ ਪੈਸਾ ਖੁੱਲ੍ਹਾ ਹੀ ਲੈ ਕੇ ਆਵੇ ਇੱਥੇ, ਖਰਚਾ ਤਾਂ ਹੁੰਦਾ ਹੀ ਹੈ ਫਿਰ ਜਦੋਂ ਆਉਂਦਾ ਜਾਂਦਾ ਬੰਦਾ ਕਿਤੇ। ਮੈਨੂੰ ਤਾਂ ਟਿਕਟ ਹੀ ਬੜੀ ਮਹਿੰਗੀ ਪਈ, ਮੈਨੂੰ ਵਨ ਵੇ ਦੀ ਟਿਕਟ ਸਾਢੇ ਚਾਰ ਸੌ ਡਾਲਰ ਦੀ ਪਈ ਹੈ। ਨੋਰਮਲ ਸਾਢੇ ਚਾਰ ਸੌ 'ਚ ਆਉਣ ਜਾਣ ਹੋ ਜਾਂਦੀ, ਕਿਉਂਕਿ ਇੱਕ ਕਰਾਈ ਵੀ ਲੇਟ ਮੈਂ ਕਾਹਲੀ ਗੱਲ ਦੀ ਇੱਕ ਦੋ ਦਿਨ ਬਾਅਦ ਦੀ, ਤੇ ਇੱਕ ਹੋਰ ਥੋੜ੍ਹਾ ਜਿਹਾ ਪੰਗਾ ਇਹ ਪੈ ਗਿਆ ਸੀ, ਮੈਂ ਗਲਤ ਟਾਈਮ ਕਰਾ ਲਿਆ ਸੀਗਾ, ਤੇ ਟਾਈਮ ਵੀ ਫਿਰ ਚੇਂਜ ਕਰਨ ਲਈ ਇੱਕ ਸੌ ਸੱਠ ਡਾਲਰ ਹੋਰ ਲੱਗੇ। ਬਾਕੀ ਤੁਹਾਨੂੰ ਇੰਟਰੋਡਕਸ਼ਨ ਤਾਂ ਸ਼ਾਇਦ ਦਿੱਤੀ ਹੋਈ ਨਹੀਂ ਮੈਂ। ਇਹ ਮੇਰੇ ਨਾਲ ਸੀਗਾ ਗ੍ਰੇ ਮੈਟਰ ਜਦੋਂ ਅਸੀਂ ਆਈਲੈਟਸ ਕਰ ਰਹੇ ਸੀ। ਇਹ ਉਹ ਬੰਦਾ ਹੈ ਜਿਹਨੇ ਮੇਰੇ ਤੋਂ ਦੇਖ ਦੇਖ ਕੇ ਰੀਡਿੰਗ, ਰਾਈਟਿੰਗ, ਕਾਪੀ ਪੇਸਟ ਕੀਤੀਆਂ ਸਾਰੀਆਂ।
ਜਾ ਸਾਲੇ
ਸਾਰੇ ਬੈਂਡ ਇਹਦੇ ਤਾਂ ਮਾੜੇ ਮੋਟੇ ਇਹਦੇ ਬੈਂਡ ਆਏ ਨੇ। ਇਹ ਇਹ ਬੰਦਾ ਉਹ ਬ్రో, ਪਰ ਜਿਹੜੇ ਉਹ ਹੁੰਦੇ ਸੀ ਵੀਕਲੀ ਵੀਕਲੀ ਟੈਸਟ ਹੁੰਦੇ ਸੀ, ਇਹ ਪਿੱਛੇ ਬਹਿੰਦਾ ਹੁੰਦਾ ਸੀ ਮੇਰੇ, ਤੰਗ ਕਰ ਦੇਣਾ ਇਹਨੇ ਮੈਨੂੰ ਵੀ ਕਰਵਾ ਕਰਵਾ।
ਟੈਸਟ ਪਾਇਆ ਤੈਂ ਆਤ ਕਹਿ ਲਿਆ, ਟੈਸਟ ਦਿੱਤਾ ਤੈਂ? ਚੱਲ ਸਾਲਾ ਨਾ ਜਾ
ਹਾਂ, ਇਹ ਲਿਸਨਿੰਗ 'ਚ ਥੋੜਾ ਜਿਹਾ ਸੀਗਾ, ਪਰ ਬਾਕੀਆਂ 'ਚ ਇਹਦਾ ਨ- ਨੀਲੇ ਸੀਗਾ। ਇਹ ਬੜੀ ਹੈਲਪ ਕੀਤੀ ਦੀ ਮੈਂ ਉੱਥੇ, ਬੜਾ ਅਸੀਂ ਪੜ੍ਹੇ, ਬਹੁਤ ਪੜ੍ਹੇ ਜ਼ਿਆਦਾ ਹੀ ਅਸੀਂ। ਹਾਫ ਡੇ ਪੂਰਾ ਲਾ ਕੇ ਨਿਕਲਣਾ ਉੱਥੋਂ, ਹਾਫ ਡੇ ਦੇ ਬਾਅਦ ਅਸੀਂ ਵੜਦੇ ਨਹੀਂ ਸੀਗੇ। ਵਧੀਆ ਸੀਗਾ ਜਿੱਦਾਂ ਵੀ ਸੀ, ਇਹ ਉਹ ਟਾਈਮ ਦਾ ਸੀਗਾ ਨਾਲ ਸੈਂਟਰ 'ਚ। ਫਿਰ ਇਹ ਇੰਨੇ ਕੁ ਚਲੋ ਰੱਬ ਦੀ ਮਿਹਰ ਸੀ, ਮੈਂ ਇੰਨਾ ਕੁ ਪੜ੍ਹਾਤਾ ਸੀ ਇਹਨੂੰ, ਬਾਹਰ ਆ ਗਿਆ ਫਿਰ ਇਹ ਬੈਂਡ ਲੈ ਕੇ ਔਖਾ ਸੌਖਾ ਕਿਸੇ ਤਰ੍ਹਾਂ।
ਬੈਲਟ
ਤੇ ਬਸ ਬਾਬੇ ਦੀ ਕਿਰਪਾ ਰਹੀ ਹੈ। ਬਾਕੀ ਇਹਨੂੰ ਮੈਂ ਤਿਆਰੀ ਫੁੱਲ ਕਰਾਈ ਰੱਖੀ ਸੈਂਟਰ 'ਚ ਪੂਰੀ। ਅਸੀਂ ਪ੍ਰੋਟੀਨ ਸ਼ੇਕ ਪੀ ਕੇ ਹਾਫ ਬ੍ਰੇਕ 'ਚ ਫਿਰ ਅਸੀਂ ਪੂਰਾ ਕਾਇਮ ਪੂਰਾ ਕਾਇਮ ਹੋ ਕੇ ਆਈਦਾ ਸੀ ਆਪਾਂ,
ਦੱਸ ਕਿਹੜਾ ਕਿਹੜਾ ਪ੍ਰੋਟੀਨ ਸ਼ੇਕ ਪੀਂਦਾ ਸੀਗਾ?
ਪੂਰਾ ਐਨ ਵਧੀਆ ਅ, ਸਲਾਦ ਖਾ ਕੇ ਸਾਰਾ ਕੁਝ ਉੱਥੋਂ welcome ਵਾਲਿਆਂ ਤੋਂ। ਚਲੋ ਉਹ ਤਾਂ ਹੁਣ ਕਿੱਥੇ ਕੀ ਦੱਸਣਾ ਗੱਲਾਂ ਕੀ। ਬਾਕੀ
ਬੈਲਟ ਲਾ ਲਾ।
ਬਾਕੀ ਮੋਲ ਜਾ ਕੇ ਮਿਲਦੇ ਆ ਤੁਹਾਨੂੰ। ਮੋਲ ਕਹਿਤਾ, ਮੋਲ ਤੋਂ ਨਿਕਲ ਗਏ, ਧੁੱਪ ਲੱਗ ਗਈ ਦਿਮਾਗ ਨੂੰ। ਵਾਟਰਫਾਲ, ਵਾਟਰਫਾਲ ਦੇਖਦੇ ਆ ਜਾ ਕੇ, Niagara Fall, sorry Niagara Fall.
Niagara Falls.
ਮੈਂ ਤਾਂ ਹੁਣ ਦੇਖਿਆ ਜੀ ਮੁੰਡੇ ਦੀ ਗੱਡੀ ਸਪੋਰਟ ਆ, ਕਹਿੰਦੇ ਨਵੀਂ ਗੱਡੀ ਲਈ ਯਾਰ, ਵਧੀਆ ਸੋਹਣੀ ਗੱਡੀ ਇਹਦੀ, ਖੁੱਲੀ ਆ, ਸਹੀ ਆ, ਤੇ ਇੰਟੀਰੀਅਰ ਵਧੀਆ ਯਾਰ ਇਹਦਾ, ਰੇਸ ਵੀ ਚੱਕਦੀ ਆ ਪੂਰੀ ਛੇਤੀ।
ਬਾਕੀ ਕਹਿੰਦੇ ਇੱਥੇ ਦਸ ਹਜ਼ਾਰ ਡਾਲਰ ਫਾਈਨ ਵੀ ਹੈ ਜੇ ਸੌ ਦੀ ਜਗ੍ਹਾ ਡੇਢ ਸੌ ਤੇ ਜਾ ਰਿਹਾ ਬੰਦਾ। ਬਾਕੀ ਹੁਣ ਦੇਖਦੇ ਆ, ਸਪੋਰਟ ਮੋਡ ਚ ਪਾਉਣ ਲੱਗਾ ਹੈ ਕਹਿੰਦੇ, ਪਰ ਹਲੇ ਰਸ਼ ਰਸ਼ ਆ ਹਲੇ।
ਬਸ ਭਾਜੀ, ਮੈਂ ਮੈਂ ਦਸ ਹਜ਼ਾਰ ਨਹੀਂ ਦੇਣਾ।
ਛੇ ਮਹੀਨੇ ਦੀ ਜੇਲ੍ਹ ਵੀ ਹੈ ਨਾਲ, ਭੁੱਲ ਗਿਆ। Niagara helicopter ride, helicopter ride ਵੀ ਹੈ। ਨਹੀਂ, ਇਹ ਅਸੀਂ ਨਹੀਂ ਇਹ ਲੈਣੀ, ਨਹੀਂ ਹੈਲੀਕਾਪਟਰ ਰਾਈਡ ਲੈਣੀ ਨਹੀਂ ਨਹੀਂ। ਯੂ ਐਸ ਏ ਨੂੰ ਵੀ ਜਾਂਦਾ ਇੱਥੋਂ ਹਾਈਵੇ, ਮਤਲਬ ਬਾਰਡਰ ਲੱਗਦਾ ਹੀ ਹੈ ਇੱਧਰ। ਸੋਹਣਾ ਏਰੀਆ, ਸੋਹਣਾ ਜੰਗਲ ਜਿਹਾ। ਦਸ ਡਾਲਰ ਪੇ ਕੀਤੇ।
ਕੋਲ ਪਾ ਦਿਆ ਕਰ ਇਹਦੀ ਲੋਕਾਂ।
ਫਿਰ ਉਹਨਾਂ ਨੇ ਤੁਹਾਨੂੰ ਉਹ ਕੋਲ ਜਾ ਕੇ ਦੇਖੋ, ਵਾਹਵਾ ਹੀ ਰਸ਼ ਹੈ। ਉਹ ਪਰਲੇ ਵਾਲੇ ਦੇ ਪੈਸਿਆਂ ਅਸੀਂ ਤੁਹਾਨੂੰ ਫ੍ਰੀ ਚ ਦਿਖਾ ਦਾਂਗੇ। ਉਹ ਵੀ ਦੇਖ ਸਕਦੇ ਤੇ ਖਾਣੇ ਆਹ ਸਿਸਟਮ ਜੀ ਪਤਾ ਕਰਦੇ ਆ, ਠੀਕ ਹੀ ਕਰਦੇ ਕੁਛ ਕਹਿ ਦਾਂਗੇ, ਉੱਪਰ ਜਾ ਕੇ ਮਿਲਦੇ ਆ। ਉਹ ਕਸੀਨੋ ਵੀ ਹੈ, ਗੇਮਿੰਗ ਜ਼ੋਨ ਚ ਆ ਗਏ। ਇਹ ਛੱਡ ਦੇ, ਉਹ ਜਾ ਓਏ ਬਾਅਦ ਚ। ਗੇਮਾਂ ਦੇਖੋ ਤਰ੍ਹਾਂ ਤਰ੍ਹਾਂ ਦੀਆਂ ਮਾਰਨਾ ਆ। ਉਹ ਓ ਯੈਸ, ਤੇ ਆਹ ਦੇਖ, ਓ ਵਾਹ ਓਏ। ਤੁਹਾਨੂੰ।